ਕੀ ਰੰਦਾ ਆਵਾਜ਼ ਮੁਰਦਾ ਬਾਤ ਮਰਦਾ ਬਾਤ ਗਵੰਡੀ ਮੇਰੇ ਵਰਦਾ ਬਾਤ ਲੱਕੀ ਬੰਦਾ ਮੁਰਦਾ ਬਾਤ ਅਨੂ ਸ਼ਰਮਾ ਠੀਕ ਹੈ ਜੀ ਕਿੱਥੇ ਰੰ ਨਾਲੋਂ ਮੈਂ ਇਸ ਟੰਤਾਰੀ ਵੱਲ ਬੈਠੀ ਇਹਨਾਂ ਦੀ ਗਵੰਡੀ ਆ ਮੈਂ ਵੀ ਜਦੋਂ ਗਵੰਡੀ ਮੈਂ ਵੀ ਇਹਨਾਂ ਦੀ ਗਵੰਡੀ ਆ ਇਹ ਜੋ ਧਰਨਾ ਲਾਇਆ ਕਿ ਇਹਨਾਂ ਦਾ ਕਹਿਣਾ ਕਿ ਲੱਕੀ ਜਿਹੜਾ ਗਵੰਡੀ ਜਣਾ ਦਾ ਤਾਂ ਕਹਿਣਾ 4 ਤੋਲੇ ਰੱਖਿਆ ਕਿੰਨੀ ਕੀ ਸੱਚਾਈ ਆ ਜੀ ਮੈਨੂੰ ਤਾਂ ਲੱਗਦਾ ਪੂਰੀ ਤਰ੍ਹਾਂ ਸੱਚਾਈ ਹੈ ਕਿਉਂਕਿ ਮੇਰਾ 2018 ਚ ਵਾਇਆ ਹੈ ਲੇਕਿਨ ਉਹਦੋਂ ਤੋਂ ਹੀ ਉਹ ਭਾਬੀ ਤੋਂ ਸੁਣਦੀ ਆ ਰਹੀ ਹੈ ਕਿ ਮੇਰ ਕੋ ਗਹਿਣਾ ਬਹੁਤ ਸੀ ਤੈਨੂੰ ਮੈਂ ਕੁਝ ਦੇ ਨਹੀਂ ਪਾਈ ਉਹਨੂੰ ਮੇਰ ਕੋ ਗਹਿਣਾ ਬਹੁਤ ਸੀ ਪੁੱਤ ਜਿਸ ਦਿਨ ਮੇਰਾ ਗਹਿਣਾ ਆ ਗਿਆ ਮੈਂ ਤੈਨੂੰ ਜ਼ਰੂਰ ਕੁਝ ਨਾ ਕੁਝ ਦਵਾਂਗੀ ਕਿ ਮੇਰਾ ਸਾਰਾ ਇਹ ਖਾ ਗਏ ਐਦਾਂ ਕਹਿੰਦੇ ਹੁੰਦੇ ਸੀਗੇ ਮੈਨੂੰ ਬਟ ਉਹ ਜਿੱਦਾਂ ਮੈਨੂੰ ਜਿੰਨਾ ਟਾਈਮ 5 ਸਾਲ ਹੋ ਗਿਆ ਮੈਨੂੰ ਇਹਨਾਂ ਨਾਲ ਰਹਿੰਦੇ ਆ ਮੈਨੂੰ ਕਾਫੀ ਕੁਛ ਇਹਨਾਂ ਦਾ ਪਤਾ ਲੱਗਾ ਕਿ ਵਾਕਈ ਖਾਦਾ ਹੀ ਹੋਊਗਾ ਗਹਿਣਾ ਕਿ ਜੋ ਇਹ ਇੰਦਾ ਦੇ ਹੈ ਨਹੀਂਗੇ ਕਿ ਜਦੋਂ ਵੀ ਕਿਸੇ ਨੂੰ ਕੋਈ ਪ੍ਰੋਬਲਮ ਹੁੰ ਦਾ ਲੋੜਿਆ ਇਹਨਾਂ ਦੇ ਨਿਆਣਿਆਂ ਨੂੰ ਲੋੜਿਆ ਪੈਸੇ ਦੀ ਇਸ ਕਰਕੇ ਇਹਨਾਂ ਨੇ ਇੱਕ ਮਜਬੂਰੀ ਦੇ ਵਿੱਚ ਉਹਨਾਂ ਨੇ ਉਹਨਾਂ ਤੋਂ ਮੰਗਿਆ ਵਾ ਜੋ ਕਿ ਇਹਨਾਂ ਨੂੰ ਨਹੀਂ ਮਿਲਿਆ ਤੇ ਇਨਸਾਫ ਵੀ ਨਹੀਂ ਮਿਲਿਆ ਜਿਸ ਦੇ ਕਰਕੇ ਇਕੱਠਾ ਕਰਨਾ ਪਿਆ ਤੇ ਜੇ ਇਨਸਾਫ ਸਰਕਾਰ ਵੱਲੋਂ ਹੀ ਮਿਲ ਜਾਂਦਾ ਸ਼ਾਇਦ ਇਹ ਚੀਜ਼ ਦੀ ਨੋਬਤ ਆਉਂਦੀ ਨਾ ਇਹ ਆਤਾ ਹੈ ਵਿਸ਼ਵਾਸ ਕਰਦੇ ਨਾ ਅੱਜ ਤੋਂ ਪਤਾ ਲੱਗੇ ਜੀ ਕੀ ਨਾਮ ਤੁਹਾਡਾ ਮਾਤਾ ਜੀ ਮੇਰਾ ਨਾਮ ਸ਼ਰਦਾਰਾਣੀ ਆ ਜੇ ਜਦੋਂ ਇਹਦਾ ਗਹਿਣਾ ਲਿਆ ਮੈਂ ਇਹ ਕੋ ਮੰਗਿਆ ਜਰੂਰ ਸੀ ਕਿਉਂਕਿ ਮੇਰਾ ਦੋਤਾ ਬਿਮਾਰ ਸੀ ਮੈਂ ਕਿ ਸੰਦੀਪ ਮੇਰਾ ਟਾਈਮ ਸਾਰਨ ਲਈ ਮੈਨੂੰ ਦੇ ਦੇ ਫਿਰ ਮੈਂ ਤੈਨੂੰ ਦੇ ਦੂੰਗੀ ਇਹਨੇ ਕਿਹਾ ਵੀ ਮੇਰਾ ਲੱਕੀ ਨੇ ਲੈ ਲਿਆ ਵਾ ਚਾਚੀ ਲਓ ਇਹ ਦਊਗਾ ਭੈਣ ਜੀ ਉਹ ਮੈਂ ਤੁਹਾਨੂੰ ਦੇ ਦੂੰਗੀ ਅੱਛਾ ਤੇ ਮੁੜ ਕੇ ਨਹੀਂ ਮਿਲਿਆ ਇਹਨੂੰ ਏ ਮੜਕੇ ਰੋਂਦੀ ਰਹੀ ਆ ਮੈਂ ਕਿਹਾ ਸੰਦੀਪ ਮਿਲਿਆ ਕਿ ਨਹੀਂ ਮਿਲਿਆ ਅਸੀਂ ਆਪਣਾ ਟਾਈਮ ਜ਼ਾਰਨਾ ਇਹਨੇ ਕਿਹਾ ਵੀ ਮੈਨੂੰ ਨਹੀਂ ਮਿਲਿਆ ਗੈਰਾਂ ਚਾਹੀਦਾ ਇਹ ਲੱਕੀ ਉਹਨਾਂ ਦਾ ਗਵਾਂਡੀ ਆ ਕਿ ਰਿਸ਼ਤੇਦਾਰ ਆ ਨਹੀਂ ਗਵਾਂਡੀ ਆ ਗਵਾਂਡੀ ਆ ਤੇ ਕਿੰਨੇ ਸਾਲ ਹੋ ਗਏ ਲੱਕੀ ਨੇ ਜਣਾ ਗੱਲਾਂ ਰੱਖਿਆ ਇਹਨਾਂ ਦੇ ਕਿਉਂਕਿ ਮੈਂ ਕੋ 10 ਚ ਮੰਗਿਆ 10 ਚ ਮੇਰਾ ਦੋਤਾ ਤੇਰੇ ਕਿ 14 ਸਾਲ ਹੋ ਗਏ ਆ ਹਾਂ ਇਹ ਇਹ ਕੋ ਨਹੀਂ ਇਹ ਨਹੀਂ ਮਿਲਿਆ ਤੁਹਾਡੇ ਜਨਮ ਦਾ ਭਾਵਾਂ ਕੀ ਸੰਦੀਪ ਬਿਲਕੁਲ ਸੱਚੀ ਸਹੀ ਗੱਲ ਹੈ ਸੱਚੀ ਸੱਚੀ ਹੈ ਝੂਠੀ ਨਹੀਂ ਹੈਗੀ ਜੋ ਮਰਜ਼ੀ ਹੋਵੇ ਝੂਠ ਨਹੀਂ ਬੋਲਦੀ ਕਿਉਂਕਿ ਸਾਰੀ ਦੁਨੀਆ ਨੂੰ ਕਹਿ ਸਕਦੀ ਸੀ ਸਾਡੇ ਬੱਚੇ ਬਾਹਰੋਂ ਆਏ ਆ ਉਹਨਾਂ ਤੇ ਵੀ ਇਲਜ਼ਾਮ ਲਾ ਸਕਦੀ ਸੀ ਪਰ ਇਹਨੇ ਨਹੀਂ ਲਾਇਆ ਠੀਕ ਹੈ ਜੀ ਇਹ ਸਭ ਕਰਨ ਨੂੰ ਸਭ ਕੁਝ ਕਰ ਸਕਦੀ ਸੀ ਪਰ ਨਹੀਂ ਕੀਤਾ ਚਲੋ ਇਹ ਸੱਚੀ ਆ ਕਿਉਂਕਿ ਇਹ ਕੋ ਗਹਿਣਾ ਬਹੁਤ ਸੀ ਇਹ ਨਹੀਂ ਇੱਕ ਨੂੰ ਹੀ ਦਿੱਤਾ ਇਹਨੇ ਬੜਿਆਂ ਨੂੰ ਸਾਰਾ ਹੀ ਗਹਿਣਾ ਇਹਨੇ ਵੰਡ ਦਿੱਤਾ ਠੀਕ ਹੈ ਠੀਕ ਇਹਦੇ ਘਰ ਛੱਲਾ ਵੀ ਨਹੀਂ ਪਾਉਣ ਨੂੰ ਰਿਹਾ ਠੀਕ ਹੈ ਹਾਂਜੀ ਤੁਹਾਡਾ ਕੀ ਨਾਮ ਜੀ ਮੇਰਾ ਨਾਮ ਸੰਦੀਪ ਕੌਰ ਹੈ ਜੀ ਜੈ ਭੀਮ ਜੈ ਭਾਰਤ ਆਖਦੀ ਤੁਸੀਂ ਕਿੱਥੇ ਦਾ ਨਾਲੋਂ ਕਿਹੜਾ ਮੈਂ ਢਾਲੀਵਾਲ ਬੇਟ ਜਿਹੜਾ ਕਿਹੜਾ ਤੁਹਾਡਾ ਕਪੂਰਥਲਾ ਜੀ ਅੱਜ ਤੁਸੀਂ ਇੱਕ ਘਰ ਦੇ ਬਾਹਰ ਧੰਨਾਂ ਲਾ ਕੇ ਬੈਠੇ ਹੋ ਬੀਬੀਆਂ ਨਾਲ ਕੀ ਕਾਰਨ ਕੀ ਕਾਰਨ ਹੈ ਜੀ ਅੱਜ ਤੋਂ 2010 ਦੀ ਗੱਲ ਆ ਆ ਗਵੰਡੀ ਮੇਰਾ ਉਹਦਾ ਘਰ ਆ ਠੀਕ ਹੈ ਜੀ ਬਲਜੀਤ ਸਿੰਘ ਲੱਕੀ ਠੀਕ ਹੈ ਜੀ ਫਾਨਫ ਸਰਿੰਦਰ ਸਿੰਘ ਸ਼ੈਨਦੋ ਠੀਕ ਹੈ ਜੀ ਉਹਦਾ ਬੇਟਾ ਜੀ ਇਹਨਾਂ ਨੇ ਮੇਰੇ ਤੋਂ ਬਾਹਰ ਜਾਣ ਵਾਸਤੇ ਇੱਕ ਹਾਰ ਤੇ ਇੱਕ ਜੈਂਟਸ ਮੁੰਦੀ ਲਈ ਸੀ ਜੋ ਕਿ 4 ਤੋਲੇ ਸੋਨਾ ਮੇਰਾ ਠੀਕ ਹੈ ਜੀ ਇਹ ਮੈਂ ਜਦੋਂ ਵੀ ਇਹ ਪਹਿਲਾਂ ਜਰਜੀਆ ਗਿਆ ਜਦੋਂ ਉੱਥੋਂ ਆਇਆ ਫਿਰ ਇਹਨੂੰ ਮੈਂ ਪੁੱਛਿਆ ਅੱਜ ਦਿਨਾਂ ਕੱਲ ਦਿਨਾਂ ਫੇਰੇ ਜਾਪਾਨ ਚਲ ਗਿਆ ਹੂੰ ਜਾਪਾਨ ਤੋਂ ਆਇਆ ਅੱਜ ਦਿਨਾਂ ਕੱਲ ਦਿਨਾਂ ਬਾਅਦ ਵਿੱਚ ਇਹ ਤੋਂ ਪੁਰਤਗਾਲ ਚਲ ਗਿਆ ਜਰਮਨ ਚਲ ਗਿਆ ਹੂੰ ਜਰਮਨ ਤੋਂ ਪੁਰਤਗਾਲ ਚਲ ਗਿਆ ਪੁਰਤਗਾਲ ਪੱਕੇ ਹੋ ਕੇ ਜਰਮਨ ਗਏ ਫੇਰੇ ਇੰਡੀਆ ਆਏ ਹੂੰ ਆਉਣ ਤੋਂ ਬਾਅਦ ਹੁਣ ਜਦੋਂ ਵੀ ਇਹਨੂੰ ਮੈਂ ਘੱਟੋ ਘੱਟ ਮੈਨੂੰ ਦੱਸਦਿਆਂ ਹੋ ਗਏ ਆ ਜੀ ਅੱਜ ਮੈਂ ਇਹਨੂੰ ਵਾਜਾ ਮਾਰਦੀ ਕਦੀ ਕਿਤੇ ਇਹਨੂੰ ਵਾਜਾ ਮਾਰਦੀ ਆ ਵੀ ਮੈਨੂੰ ਵੀ ਮੇਰਾ ਜੋ ਵੀ ਮੇਰੇ ਕਮਾਣੇ ਆ ਬਣਾ ਵਾਪਸ ਦੇ ਮੈਨੂੰ ਬਣਾ ਕੇ ਦੇ ਮੈਨੂੰ ਲੋੜ ਆ ਠੀਕ ਆ ਮੇਰੇ ਵੀ ਬੱਚੇ ਬਰਾਬਰ ਦੇ ਤੇ ਇਹ ਜਿੱਦਾਂ ਮਤਲਬ ਕਿ ਇਹਨਾਂ ਨੇ ਇਹਨੇ ਮੈਨੂੰ ਇਹੀ ਜਵਾਬ ਦਿੱਤਾ ਤੇਰਾ ਨੰਬਰ ਹੈ ਨਹੀਂ ਕਰ ਦੂੰਗਾ ਮੈਂ ਕਰ ਦੂੰਗਾ ਫਿਰ ਕਿਸੇ ਬੰਦੇ ਨੂੰ ਮੈਂ ਸੁਨੇਹਾ ਭੇਜਿਆ ਨੇ ਉਸ ਬੰਦੇ ਨੂੰ ਕਿਹਾ ਕਹਿੰਦਾ ਮੈਂ 3-4000 ਰੁਪਇਆ ਦੇ ਸਕਦਾ ਬਾਅਦ ਵਿੱਚ ਆਕ ਕੇ ਮੈਂ ਇਹਦੀ ਜਨਾਨੀ ਨੂੰ ਸੱਦਿਆ ਆਪਣੇ ਘਰ ਉਹਨੂੰ ਸੱਦਿਆ ਨਾਲ ਹੀ ਉਹਨੇ ਇਹਨੂੰ ਬੁਲਾਇਆ ਦੋਨੇ ਜੀ ਮੇਰੇ ਘਰ ਆਣ ਕੇ ਮੰਨੇ ਆ ਉਹ ਕਹਿੰਦੀ ਮੈਨੂੰ ਪਤਾ ਆ 2010 ਜਿਹਨੇ ਲਿਆ ਆ ਤੇ ਕਹਿੰਦੀ ਜੋ ਵੀ ਆ ਇਹ ਮੇਰਾ ਮੇਰੇ ਬੱਚਿਆਂ ਦੀ ਸੋਨਾ ਨਾ ਖਾਵੇ ਇਸ ਬੰਦੇ ਤੋਂ ਜੋ ਵੀ ਐ ਤੋ ਲੋ ਇਹ ਇਹਨੇ ਲਿਆ ਤੇਰਾ ਸਮਾਨ ਇਹ ਤੈਨੂੰ ਦੇਵੇ ਠੀਕ ਹੈ ਜੀ ਬਾਅਦ ਵਿੱਚ ਮੰਨ ਕੇ ਮੈਨੂੰ ਕਹਿੰਦਾ ਮੈਂ 10000 ਰੁਪਏ ਦੇਵਾਂਗਾ 4 ਤੋਲੇ ਮੇਰਾ ਸੋਨਾ ਆ ਮੈਂ 10000 ਰੁਪਏ ਕਿੱਦਾਂ ਲੈ ਲਵਾਂ ਮੈਂ ਤੋ ਕੋਈ ਨਕਦ ਵੀ ਆ ਪੈਸੇ ਤੁਹਾਡੇ ਨਹੀਂ ਜੀ ਮੇਰਾ ਸਾਰਾ ਸੋਨਾ ਹੀ ਹੈ ਹਾਂ ਜੀ ਸੋਨਾ ਹੀ ਆ ਤੇ ਕੀ ਤੁਹਾਡਾ ਸੋਨਾ ਚ ਲਾਈਏ ਮੋਟਾ-ਵੋਟਾ 2 ਢਾਈ ਲੱਗਦਾ ਹੈਗਾ ਹਾਂ ਜੀ ਮੇਰਾ 2 ਲੱਖ 80 ਹਜ਼ਾਰ ਦਾ ਹੈਗਾ ਸੋਨਾ ਜੀ ਤੁਸੀਂ 10000 ਰੁਪਏ ਦੇ ਰਿਹਾ ਹਾਂ ਜੀ 10000 ਰੁਪਏ ਦੇ ਰਿਹਾ ਤੇ ਫਿਰ ਮੈਂ ਆਪਕ ਜੀ ਮੈਂ ਇਹਨਾਂ ਤੇ ਦਰਖਾਸਤ ਦਿੱਤੀ ਢਲਮਾ ਥਾਣੇ ਐਸ ਐਚਓ ਸਾਹਿਬ ਨੂੰ ਹਾਂ ਜੀ ਇਹ ਕਿੰਨਾ ਚਿਰ ਹੋ ਗਿਆ ਦਿੱਤੀ ਨੂੰ ਦਰਖਾਸਤ 3-4 ਦਿਨ ਹੋ ਗਏ ਆ ਜੀ ਉਹਨਾਂ ਨੇ ਕਾਰਵਾਈ ਨਹੀਂ ਐਸ ਐਚਓ ਸਾਹਿਬ ਕਹਿੰਦੇ ਵੀ ਇਹ ਜਿਹੜੀ ਦਰਖਾਸਤ ਆ ਦੇ ਲੈਂਦੀ ਆ ਤੇ ਮੈਂ ਦੇਣ ਦੇਣ ਲੈਂਦੀ ਐ ਐਸਚੂ ਸਾਹਿਬ ਨੇ ਮੁੰਡਿਆਂ ਨੂੰ ਕਿਹਾ ਵਰਕ ਕਰਨ ਜਿਹੜੇ ਐ ਏਐਸਆਈ ਆ ਜਰਮਨ ਸਿੰਘ ਉਹਨਾਂ ਨੂੰ ਦਿੱਤੀ ਸੀ ਮੇਰੀ ਦਰਖਾਸਤ ਵੀ ਮੈਂ ਤੁਸੀਂ ਇੱਥੇ ਕਾਰਵਾਈ ਕਰੋ ਉਹਨਾਂ ਨੂੰ ਬੁਲਾਓ ਉਹਨਾਂ ਨੇ ਪਹਿਲਾਂ ਤਾਂ ਕਾਰਵਾਈ ਇੱਕ ਦਿਨ ਨਹੀਂ ਕੀਤੀ ਕੱਲ ਮੈਂ ਫੇਰ ਦੁਬਾਰਾ ਐਸਚੂ ਸਾਹਿਬ ਨੂੰ ਮਿਲੀ ਤੇ ਉਹਨਾਂ ਨੇ ਫੇਰ ਜਾ ਕੇ ਜਿੱਦਾਂ ਉਹ ਜਰਮਨ ਨੂੰ ਫੇਰ ਕਿਹਾ ਉਹ ਸਰ ਨੇ ਜਿੱਦਾਂ ਇਹਨਾਂ ਨੂੰ ਬੁਲਾਇਆ 10 ਵਜੇ ਦਾ ਟਾਈਮ ਦਿੱਤਾ ਸੀ ਇਹਨਾਂ ਨੇ 10 ਵਜੇ ਦਾ ਟਾਈਮ ਦੇ ਕੇ ਬਾਅਦ ਵਿੱਚ ਮੈਨੂੰ ਅੱਜ ਸਵੇਰ ਦੇ ਸਰਪੰਚ ਸਾਹਿਬ ਦੇ ਫੋਨ ਆਏ। ਹੂੰ ਉਹਨਾਂ ਨੇ ਇਸ ਜਿੱਦਾਂ ਚੌਂਕੀਦਾਰ ਨੂੰ ਭੇਜਿਆ ਤੇ ਮੈਨੂੰ ਉੱਥੇ ਬੁਲਾਇਆ ਖੂਤੇ ਆਪਣੇ। ਠੀਕ ਹੈ ਜੀ। ਜਦੋਂ ਮੈਂ ਸਰ ਖੂਤੇ ਗਈ ਤੇ ਗੱਲ ਹੋਈ ਕੀ ਗੱਲ ਹੋਈ ਆ। ਮੈਂ ਦੱਸਿਆ ਵੀ ਆਹ ਗੱਲ ਹੋਈ ਆ ਕਿ ਕਹਿੰਦਾ ਕਿਹੜਾ ਸੋਨਾ ਕਿਹੜਾ ਜਿੱਦਾਂ ਜੀ ਉੱਥੇ ਜਾ ਕੇ ਮੁਕਰ ਗਿਆ ਬੰਦਾ। ਹੂੰ ਠੀਕ ਆ। ਮੈਂ ਇਹਨੂੰ ਕਿਹਾ ਮੈਂ ਕਿਹਾ ਤੂੰ ਜਲ ਜੇ ਤੂੰ ਮੁਕਰ ਨਹੀਂ ਆ ਮੇਰੇ ਦੋ ਬੱਚੇ ਆ। ਮੈਂ ਦੋ ਬੱਚੇ ਆਪਣੇ ਨਵਾ ਲੈਣੀਆਂ ਤੂੰ ਆਪਣਾ ਇੱਕ ਮੁੰਡਾ ਨਵਾ ਆਪਾ ਬਾਬੇ ਕਹਿੰਦੇ ਅਸੀਂ ਬਾਬੇ ਸਾਹਿਬ ਦੇ ਤੈਨੂੰ ਮੰਨਦੇ ਜੋ ਕਿ ਪੱਡੇ ਸਾਡੇ ਗੁਰਦੁਆਰਾ ਆ ਠੀਕ ਹੈ ਜੀ ਬਾਬਾ ਜੀ ਦਾ ਮੈਂ ਕਹਾ ਮੈਂ ਵੀ ਬਾਬੇ ਸਾਹਿਬ ਦੇ ਤੈਨੂੰ ਮੰਨਦੀ ਹਾਂ ਤੂੰ ਆਪਣਾ ਮੁੰਡਾ ਲਾਲਾ ਮੈਂ ਆਪਣੇ ਬੱਚੇ ਲੈ ਲੈਣੀਆਂ ਤੇ ਉੱਥੇ ਜਾ ਕੇ ਕਸਮ ਕਹਿੰਦਾ ਮੈਂ ਬਾਹਰੋਂ ਆਇਆ ਤੂੰ ਤਾਂ ਮੁੰਡਾ ਚੱਕਿਆ ਵੀ ਮੈਂ ਤੋਂ ਪੈਸੇ ਲਵਾ ਜੇ ਮੈਂ ਦਿੱਤੇ ਆ ਤਾਂ ਮੈਂ ਮੰਗਦੀ ਆ ਮੈਂ ਕੋਈ ਕਿਸੇ ਤੋਂ ਬਾਹਰ ਸਾਰੀ ਦੁਨੀਆ ਆਉਂਦੀ ਆ ਮੇਰੇ ਵੀ ਘਰ ਦੇ ਬਾਹਰ ਗਏ ਹੋਏ ਆ ਮੈਂ ਬੇਵਕੂਫ ਤਾਂ ਹੈ ਨਹੀਂ ਜਿਹੜੀ ਇਹ ਤੋਂ ਤੁਹਾਡੇ ਕੋਲ ਵੀ ਤੂਫ ਹੈਗਾ ਤੁਸੀਂ ਸੋਨਾ ਦਿੱਤਾ ਨਾਲੋਂ ਇਹਨਾਂ ਦਾ ਮੇਰੇ ਕੋਲ ਪ੍ਰੂਫ ਹੈਗਾ ਜਿੱਦਾਂ ਮੈਂ ਜਦੋਂ ਮੈਂ ਸੋਨਾ ਦਿੱਤਾ ਉਦੋਂ ਬਾਅਦ ਚ ਮੈਂ ਮੰਗਦੀ ਸੀਗੀ ਜਦੋਂ ਦਿੱਤਾ ਉਦੋਂ ਨਹੀਂ ਜਦੋਂ ਇਹ ਲਪਾ ਕੇ ਗਿਆ ਨਾ ਮੁੰਦੀ ਤੇ ਉੱਥੇ ਰਮਜੀਤ ਸਿੰਘ ਮੁੰਡਾ ਜਿਹੜਾ ਇਸ ਟਾਈਮ ਇਟਲੀ ਜਰਮਨ ਦੇ ਵਿੱਚ ਆ ਉਸ ਮੁੰਡੇ ਨੂੰ ਵੀ ਇਹਨੇ ਜਾ ਕੇ ਕਿਹਾ ਕਹਿੰਦਾ ਮੈਨੂੰ ਮੁੰਦੀ ਦਿੱਤੀ ਹੈ ਮੇਰੀ ਮਾਂ ਦਾ ਇਲਾਜ ਕਰਾਉਣ ਵਾਸਤੇ ਠੀਕ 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 ਹੈ ਜੀ ਉਹ ਮੇਰੇ ਕੋਲ ਰਿਕਾਰਡਿੰਗਾਂ ਵੀ ਹੈਗੀਆਂ ਆ ਦੂਸਰਾ ਨੰਬਰ ਇਹ ਆਂਟੀ ਹੁਣਾਂ ਦੇ ਕੋਲ ਮੈਂ ਜਾ ਕੇ ਰੋਂਦੀ ਹੁੰਦੀ ਸੀ ਮੇਰਾ ਗਹਿਣਾ ਲੈ ਲਿਆ ਆਪ ਬਾਹਰ ਚਲ ਗਿਆ ਮੈਨੂੰ ਮੇਰਾ ਗਹਿਣਾ ਨਹੀਂ ਵਾਪਸ ਕਰਦਾ ਹੁਣ ਤੁਹਾਡੀ ਕੀ ਮੰਗ ਆ ਮੇਰੀ ਮੰਗ ਇਹ ਆ ਜੀ ਮੈਨੂੰ ਪ੍ਰਸ਼ਾਸਨ ਤੋਂ ਕੋਲੋਂ ਵੀ ਇਹੀ ਮੰਗਿਆ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਮੇਰਾ ਸੋਨਾ ਮੈਨੂੰ ਦਵਾਇਆ ਜਾਵੇ ਮੇਰਾ ਗਹਿਣਾ ਦੂਸਰਾ ਨੰਬਰ 12 ਤਰੀਕ ਨੂੰ ਇਹਨੇ ਬਾਹਰ ਚਲ ਜਾਣਾ ਪ੍ਰਸ਼ਾਸਨ ਮੇਰੀ ਕੋਈ ਗੱਲ ਨਹੀਂ ਸੁਨਣ ਡਿਆ ਮੈਂ ਹੱਥ ਜੋੜ ਕੇ ਪ੍ਰਸ਼ਾਸਨ ਨੂੰ ਬੇਨਤੀ ਕਰਦੀ ਆਂ ਵੀ ਜਦੋਂ ਤੱਕ ਮੇਰਾ ਇਸ ਚੀਜ਼ ਦਾ ਮੈਨੂੰ ਇਨਸਾਫ ਨਹੀਂ ਮਿਲਦਾ ਅੱਜ ਧਰਨਾ ਇੱਥੇ ਲੱਗਿਆ ਕੱਲੂ ਥਾਣੇ ਦੇ ਅੱਗੇ ਧਰਨਾ ਲੱਗੂਗਾ ਮੈਂ ਉਨਾ ਟਾਈਮ ਭੁਖੜ ਹੜਤਾਲ ਤੇ ਬੈਠੂਗੀ ਜਿੰਨਾ ਟਾਈਮ ਮੈਨੂੰ ਇਨਸਾਫ ਨਹੀਂ ਮਿਲਦਾ ਠੀਕ ਹੈ ਜੀ ਜੈ ਭੀਮ ਜੈ ਭਾਰਤ